देख रहे हो?
बगल
छोड़ रहा है इधर से, पूरी खुली हुई है, अब देख लो।
ਹੁਣ ਇਸ ਬਗਲ ਦਾ ਉਸਤਾਦ ਜੀ ਥੋੜ੍ਹਾ ਜਿਹਾ ਦੱਸੋ, ਬਗਲ ਕਿਉਂ ਇੱਥੇ ਉੱਤੇ ਇੰਪੋਰਟੈਂਟ ਹੈ?
ਯਾਰ, ਆਪਾਂ ਹੁਣ ਜਹਾਜ਼ 'ਚ ਬਹਿੰਦੇ ਹਾਂ ਨਾ, ਏਅਰਪਲੇਨ 'ਚ ਬਹਿੰਦੇ ਹਾਂ, ਆਪਾਂ ਦੇਖਦੇ ਨਾ ਵਿੰਡੋ ਥਾਣੀ, ਬਿਲਕੁਲ।
ਘੱਟ ਕ੍ਰਾਸ ਹੁੰਦੀ ਹੈ।
ਉਹ ਅਪ ਡਾਊਨ ਕਿੱਦਾਂ ਕਰਦਾ?
ਕਰਦਾ,
ਪਰ ਕੰਟਰੋਲ। ਆਹ ਹੀ ਕੰਟਰੋਲ ਆ ਸਾਰਾ ਕੁਛ ਭਾਜੀ, ਹੋਰ ਕੁਛ ਨਹੀਂ ਮੇਰਾ ਵੀਰ, ਠੀਕ ਹੈ ਨਾ? ਪਰ ਹਾਂ, ਮੇਰੀ ਇਹ ਰਿਕੁਐਸਟ ਹੈ, ਦੇਖੋ ਜਦੋਂ ਵੀ ਪਰ ਖੋਲ੍ਹੋ, ਪਰ ਪੂਰਾ ਖੋਲ੍ਹੋ ਭਾਜੀ, ਏਦਾਂ ਏਦਾਂ ਨਹੀਂ ਖੋਲ੍ਹੋ।
ਸਹੀ ਹੋ ਗਿਆ।
ਇਹ ਹੁੰਦਾ ਪਰ ਖੋਲ੍ਹਣਾ, ਦੇਖ ਰਹੇ ਹੋ?
ਜੀ, ਜੀ, ਬਿਲਕੁਲ।
पूरा ऊपर तक पर, ठीक है ना? और मैंने भाजी एक बात, 100 बात की एक बात, जिस कबूतर को पर लगे हैं ना, अगर उसके इसमें विथ भी है ना थोड़ी, तो भाजी उड़ेगा ही।
उड़ेगा।
ऊपर वाले ने पर लगाया, ये बातें हैं सबकी करने वाली, ये वो फलान ढींगर। मैंने ऐसे कबूतर भी उड़ाए जिनकी बगलें नहीं है। ये रॉकी ने कप उड़ाया ना, इसकी मादी के हाफ पर नहीं थे।
जी, जी, जी।
देखे आपने, मादी दिखाई थी ना तूने?
हाँ।
वो भी उड़ के बैठी है।
ਫਿਰ ਇਹਦਾ ਮਤਲਬ ਕਿ ਬਲੱਡ ਉੱਡਦਾ।
ਬਲੱਡ ਉੱਡਦਾ, 100% ਬਲੱਡ ਦੀ ਗੇਮ ਹੈ ਇਹ। ਔਰ ਐਂਡ ਤੇ ਉਸਤਾਦ ਤੈਨੂੰ ਪਤਾ ਹੀ ਹੈ, ਫਿਰ ਟੀਕੇ ਲਾਉਂਦੇ ਉਹ ਗੇਮ ਆ ਨਾ, ਠੀਕ ਹੈ। ਮੇਰੇ ਆਪਣੇ ਮੁੱਲਾ ਤਾਰਾ ਸਾਹਿਬ ਲਾਹੌਰ ਦੇ, ਬਹੁਤ ਵੱਡਾ ਨਾਮ ਹੈ ਕਬੂਤਰਬਾਜ਼ੀ ਵਿੱਚ, ਉਹਨਾਂ ਦੇ ਇਹ ਕਹਿਣ ਹੁੰਦਾ ਕਿ ਕਬੂਤਰ ਨੂੰ ਸੁੱਕਾ ਨਾ ਛੱਡੋ, ਸਵੇਰੇ ਨਾ ਬੈਠੇ, ਸ਼ਾਮੀਂ ਉੱਡਦਾ ਰਹਿ ਜਾਏ। ਏਦਾਂ ਨਹੀਂ ਲੋਕੀ ਕਹਿਣੇ ਇਹਨਾਂ ਤੋਂ ਉੱਡੇ ਨਹੀਂ, ਵੀ ਨਹੀਂ ਬੈਠੇ ਸਾਡੇ ਕਬੂਤਰ। ਇਹਦੇ ਵਿੱਚ ਪ੍ਰਿਵਿਲੇਜ ਹੈ ਜ਼ਿਆਦਾ। ਹੁਣ ਜੇ ਸਵੇਰੇ ਬਹਿ ਗਿਆ ਘੰਟੇ ਤੋਂ, ਉਹਦਾ ਮਤਲਬ ਉਸਤਾਦ ਤੋਂ ਉੱਡੇ ਹੀ ਨਹੀਂ।
ਉੱਡੇ ਨਹੀਂ।
ਠੀਕ ਹੈ ਨਾ ਮੇਰੇ ਵੀਰ, ਇਹ ਚੀਜ਼ ਹੋ ਜਾਂਦਾ। ਠੀਕ ਹੈ ਭੂਰੀ ਸਾਹਿਬ, ਇਹ ਦੇਖੋ ਮੈਂ ਪਰ ਦਾ ਦੱਸ ਰਿਹਾ ਸੀ, ਬਾਕੀ।